ਲਵ ਮੈਰਿਜ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਮੋ ਸਾਹਮਣੇ।
ਜੀ ਅਸੀਂ ਦੋਵੇਂ ਭਰਾ ਜਾ ਰਹੇ ਹਾਂ, ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨੀਕਲ ਸੀ ਜਿਹੜਾ ਇਹ ਵਿਸ਼ਾਲ ਸਿੰਘ ਸ਼ਾਲੀ, ਇਹ ਕੰਮ ਕਰਨ ਦਿਆ ਸੀਗਾ ਆਪਣਾ, ਮਕੈਨੀਕਲ ਦੀ ਦੁਕਾਨ ਹੈ, ਉੱਥੇ ਕੰਮ ਕਰਦਾ ਕਿਸੇ ਕੋਲ। ਤੇ ਇਹਦਾ ਧਿਆਨ ਪੈ ਗਿਆ ਸਾਡੇ ਵੱਲ ਜੀ ਵੀ ਆਉਂਦੇ ਆ। ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ, ਇਹਦਾ ਧਿਆਨ ਸਾਡੇ ਵੱਲ ਹੀ ਰਿਹਾ, ਉੱਧਰ ਵੇਂਹਦਾ ਹੀ ਰਿਹਾ, ਵੇਂਹਦਾ ਰਿਹਾ। ਫਿਰ ਇਹਨੇ ਗਾਲ ਕੱਢੀ, ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਵਾ।
ਜੰਮ ਕੇ ਚੱਲੇ ਇੱਟਾਂ ਰੋੜੇ।
ਮੰਮੀ ਨੂੰ ਲੈ ਕੇ ਆਏ ਆ, ਇੱਟਾਂ ਰੋੜੇ ਚਲਾ ਕੇ ਗਏ ਆ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਸਾਡੇ ਪਾਪਾ ਨੂੰ ਕਹਿੰਦੇ ਬਾਹਰ, ਉਹਨਾਂ ਨਾਲ ਗੱਲ ਕਰਦੇ ਪਏ ਸੀ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਦੋ ਮੇਰੇ ਆ ਤੇ ਦੋ ਤੁਹਾਡੇ ਆ, ਤੇ ਵੇਖ ਲੈਨੇ ਫਿਰ ਆਜੋ ਬਾਹਰ ਕੀ ਬਣਦਾ ਵਾ।
ਹੋਇਆ ਗੁੰਡਾਗਰਦੀ ਦਾ ਨੰਗਾ ਨਾਚ।
ਉੱਥੇ ਗੱਲਬਾਤ ਹੋਈ ਆ ਜੋ ਵੀ, ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗਾਲ ਕੱਢੀ ਉਹ ਤੋਂ, ਗਾਲ ਕਿਉਂ ਕੱਢੀ ਆ? ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ, ਕਹਿੰਦੇ ਭਾਜੀ ਕੋਈ ਗੱਲ ਨਹੀਂ, ਇਹਨੂੰ ਸਮਝਾਉਂਦੇ ਹਾਂ, ਬੱਚਾ ਕੋਈ ਗੱਲ ਨਹੀਂ, ਸਮਝਾ ਦਿੰਦੇ ਆ। ਜਦੋਂ ਅਸੀਂ ਇਹ ਕਿਉਂਕਿ ਇਹਦੇ ਹੱਥ 'ਚ ਰਾੜ ਸੀਗੀ, ਰਾੜ ਮਾਰਨ ਲੱਗਾ ਸੀ, ਪਰ ਚਲੋ ਲਾਗੋਂ ਬਚਾਅ ਹੋ ਗਿਆ, ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ।
ਗਲੀ ਬਣੀ ਜੰਗ ਦਾ ਮੈਦਾਨ।
ਤੇ ਕੁਛ 4 ਕੁ ਦਾ ਟਾਈਮ ਸੀਗਾ, ਇਹ ਆਪਣੀ ਮੰਮੀ ਨੂੰ ਲੈ ਗਿਆ, ਨਾਲ ਆਪਣੇ ਭਰਾ ਨੂੰ ਲੈ ਗਿਆ ਦੋਵਾਂ ਨੂੰ, ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ। ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ।
ਖੂਬ ਹੋਇਆ ਹੰਗਾਮਾ, ਇੱਕ ਦੂਜੇ ਦੀ ਜਾਨ ਦੇ ਬਣੇ ਦੁਸ਼ਮਣ।
ਇਹਨਾਂ ਦੇ ਕਾਲੇ ਘੁੰਡਪੁਰ ਵਿੱਚ ਝਗੜਾ ਆ ਦੋ ਪਾਰਟੀਆਂ ਦਾ, ਤੇ ਕੋਈ ਹੈ ਰਿਲੇਟਿਵ ਹੀ ਵੈਸੇ, ਸਹੁਰਾ ਪਰਿਵਾਰ ਨਾਲ ਲੜਾਈ ਹੋਈ। ਜੋ ਐਜ਼ ਪਰ ਦਰਖਾਸਤ ਆਈ ਉਸ ਹਿਸਾਬ ਨਾਲ ਵਾਚ ਕੇ ਤੇ ਕਾਰਵਾਈ ਕੀਤੀ ਜਾਊ।
ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਲਗਾਏ ਗੰਭੀਰ ਆਰੋਪ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। AMRITSAR ਦੇ ਥਾਣਾ ਛੇਹਰਟਾ ਦੇ ਇੱਕ ਪਿੰਡ ਕਾਲੇ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਲਵ ਮੈਰਿਜ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਗਲੀ ਦੇ ਵਿੱਚ ਜੰਮ ਕੇ ਇੱਟਾਂ ਰੋੜੇ ਚਲਾਏ ਗਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਜਿਹੜੀ ਗਲੀ ਦੇ ਵਿੱਚ ਇੱਟਾਂ ਰੋੜੇ ਚਲਾਏ ਜਾ ਰਹੇ ਨੇ ਅਤੇ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣਦੇ ਨਜ਼ਰ ਆ ਰਹੇ ਨੇ। ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਜਿਹੜੇ ਨੇ ਇਹ ਲੋਕ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਲਵ ਮੈਰਿਜ ਹੋਈ ਸੀ ਅਤੇ ਲੜਕੀ ਦੇ ਭਰਾ ਤੇ ਉਸਦੇ ਸਾਥੀਆਂ ਦੇ ਵੱਲੋਂ ਇਹ ਹਮਲਾ ਕਰਵਾਇਆ ਗਿਆ। ਇਹ ਹਮਲਾ ਉਦੋਂ ਕਰਵਾਇਆ ਗਿਆ ਜਦੋਂ ਦੋਵੇਂ ਭਰਾ ਕੰਮ ਤੇ ਜਾ ਰਹੇ ਸੀ ਅਤੇ ਉਹਨਾਂ ਦੇ ਉੱਪਰ ਇਹ ਹਮਲਾ ਕੀਤਾ ਗਿਆ ਅਤੇ ਗਲੀ ਦੇ ਵਿੱਚ ਸ਼ਰੇਆਮ ਜਿਹੜੀਆਂ ਨੇ ਗਾਲਾਂ ਕੱਢੀਆਂ ਜਾਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗਲੀ ਜਿਹੜੀ ਆ ਜੰਗ ਦਾ ਮੈਦਾਨ ਬਣਦੀ ਨਜ਼ਰ ਆ ਰਹੀ ਹੈ। ਉੱਥੇ ਹੀ ਲੋਕ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ ਅਤੇ ਦੋਨੋਂ ਧਿਰਾਂ ਜਿਹੜੀਆਂ ਨੇ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾ ਰਹੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਹਮਲਾਵਰ ਸੀ, ਲੜਕੀ ਦਾ ਭਰਾ ਤੇ ਉਸ ਦੇ ਨਾਲ ਆਏ ਸਾਥੀਆਂ ਦੇ ਵੱਲੋਂ ਘਰ ਦੇ ਵਿੱਚ ਸ਼ਰੇਆਮ ਵੜ ਕੇ ਇੱਟਾਂ ਰੋੜੇ ਚਲਾਏ ਗਏ ਨੇ ਅਤੇ ਗਲੀ ਦੇ ਵਿੱਚ ਵੀ ਇਹ ਹਮਲਾ ਕੀਤਾ ਗਿਆ। ਸ਼ਰੇਆਮ ਜਿਹੜੀਆਂ ਨੇ ਗਾਲਾਂ ਕੱਢੀਆਂ ਜਾਂਦੀਆਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਉੱਥੇ police ਦਾ ਕਹਿਣਾ ਕਿ ਦੋਵਾਂ ਧਿਰਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਜਾਵੇਗਾ ਅਤੇ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਤੁਹਾਡਾ?
ਜੀ ਸਾਹਿਬ ਸਿੰਘ ਮੇਰਾ ਨਾਂ ਆ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਕਾਲੇ, ਭਾਈ ਜਾਤਾ ਸਿੰਘ ਨਗਰ, ਮੁਹੱਲਾ ਮੱਖੀ ਵਾਲੇ।
ਕੀ ਗੱਲ ਹੋਈ ਹੈ ਜਿਹਦੇ ਤੁਹਾਡੇ ਘਰ ਇੱਥੇ ਗਲੀ ਦੇ ਬਾਹਰ
ਤੇ ਗੱਲ ਸਰ ਕੁਛ ਨਹੀਂ ਹੋਈ ਜੀ, ਅਸੀਂ ਦੋਵੇਂ ਭਰਾ ਜਾ ਰਹੇ ਹਾਂ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨੀਕਲ ਸੀ ਜਿਹੜਾ ਇਹ ਵਿਸ਼ਾਲ ਸਿੰਘ ਸ਼ਾਲੀ, ਇਹ ਕੰਮ ਕਰਨ ਦਿਆ ਸੀਗਾ ਆਪਣਾ, ਮਕੈਨੀਕਲ ਦੀ ਦੁਕਾਨ ਹੈ, ਉੱਥੇ ਕੰਮ ਕਰਦਾ ਕਿਸੇ ਕੋਲ। ਤੇ ਇਹਦਾ ਧਿਆਨ ਪੈ ਗਿਆ ਸਾਡੇ ਵੱਲ ਜੀ ਵੀ ਆਉਂਦੇ ਆ। ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ, ਇਹਦਾ ਧਿਆਨ ਸਾਡੇ ਵੱਲ ਹੀ ਰਿਹਾ, ਉੱਧਰ ਵੇਂਹਦਾ ਹੀ ਰਿਹਾ, ਵੇਂਹਦਾ ਰਿਹਾ। ਫਿਰ ਇਹਨੇ ਗਾਲ ਕੱਢੀ, ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਵਾ। ਫਿਰ ਅਸੀਂ ਮੁੜ ਕੇ ਆਏ ਆ, ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਨੂੰ ਗਾਲ ਕੱਢਦੇ ਨੂੰ। ਆਏ ਆ ਤੇ ਭਾਜੀ ਉੱਥੇ ਗੱਲਬਾਤ ਹੋਈ ਆ ਜੋ ਵੀ, ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗਾਲ ਕੱਢੀ ਉਹ ਤੋਂ, ਗਾਲ ਕਿਉਂ ਕੱਢੀ ਆ? ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ, ਕਹਿੰਦੇ ਭਾਜੀ ਕੋਈ ਗੱਲ ਨਹੀਂ, ਇਹਨੂੰ ਸਮਝਾਉਂਦੇ ਹਾਂ, ਬੱਚਾ ਕੋਈ ਗੱਲ ਨਹੀਂ, ਸਮਝਾ ਦਿੰਦੇ ਹਾਂ। ਜੋ ਅਸੀਂ ਇਹ ਕਿਉਂਕਿ ਇਹਦੇ ਹੱਥ 'ਚ ਰਾੜ ਸੀਗੀ, ਰਾੜ ਮਾਰਨ ਲੱਗਾ ਸੀ, ਪਰ ਚਲੋ ਲਾਗੋਂ ਬਚਾਅ ਹੋ ਗਿਆ, ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ। ਬਸ ਕੋਈ ਗੱਲ ਨਹੀਂ ਹੋਈ। ਉਦੋਂ ਚਲੋ ਲੋਕਾਂ ਨੇ ਛਡਾਇਆ, ਉਹ ਦੁਕਾਨ ਵਾਲਿਆਂ ਨੇ ਛੁਡਾਇਆ ਛੁਡਾਇਆ, ਆਪਾਂ ਚੱਲ ਗਏ, ਆਪਾਂ ਗਏ, ਕੋਈ ਗੱਲ ਨਹੀਂ। ਬਾਅਦ ਵਿੱਚ ਕੁਛ 4 ਕੁ ਦਾ ਟਾਈਮ ਸੀਗਾ, ਇਹ ਆਪਣੀ ਮੰਮੀ ਨੂੰ ਲੈ ਗਿਆ, ਨਾਲ ਆਪਣੇ ਭਰਾ ਨੂੰ ਲੈ ਗਿਆ ਦੋਵਾਂ ਨੂੰ, ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ। ਭਾਜੀ ਇਹਨਾਂ ਨੇ ਮੁੜ ਕੇ ਸਾਡੇ 'ਤੇ ਹਮਲਾ ਬੋਲਤਾ। ਕੋਈ ਗੱਲ ਨਹੀਂ ਕੀਤੀ, ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ। ਸਾਡੇ ਅੰਦਰ ਆਏ ਆ, ਇਹ ਆਉਂਦੇ ਹੀ ਡੈਬੇ ਇਹਦੇ ਗਾਲੀ ਗਲੋਚ ਕਰਨ ਡੈ ਪਏ ਆ। ਪਿੱਛੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵੱਟੇ ਮਾਰਨੇ ਸ਼ੁਰੂ ਕਰਤੇ ਜੀ। ਬਸ ਅਸੀਂ ਫਿਰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਸੀਂ ਵੀ ਚਲੋ ਆਪਣਾ ਬਚਾਅ ਕਰਨਾ ਸੀਗਾ, ਕੀਤਾ ਜੀ ਮੁੜ ਕੇ ਜੋ ਵੀ ਆ। ਪਰ ਸੱਟਾਂ ਸੁੱਟਾਂ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗ ਗਈ ਆ, ਇੱਕ ਦੇ ਲੱਕ 'ਚ ਸੱਟ ਲੱਗੀ ਆ, ਇੱਕ ਦੇ ਗਿੱਟੇ 'ਤੇ ਵੱਜੀ ਆ, ਮੇਰੇ ਪੈਰ 'ਤੇ ਸੱਟ ਲੱਗੀ ਆ, ਮੇਰੇ ਬ੍ਰਦਰ ਦੇ ਕੰਨ 'ਤੇ ਮਾਰੀ ਆ ਜੀ, ਮੇਰੇ ਤਾਏ ਦੇ ਮੁੰਡੇ ਦੇ ਸਿਰ 'ਚ ਸੱਟ ਲੱਗੀ ਆ ਵੱਟਾ। ਝਗੜੇ ਦਾ ਕਾਰਨ ਸਰ ਕੁਛ ਵੀ ਨਹੀਂ ਆ, ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ। ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਰਟ ਮੈਰਿਜ ਹੋਈ ਆ ਜੀ। ਬਸ ਇਹੀ ਚੱਕਰ ਹੈ, ਹੋਰ ਕੋਈ ਗੱਲ ਨਹੀਂ ਆ। ਤੇ ਨਾ ਕੋਈ ਸਾਡਾ ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ, ਨਾ ਕੋਈ ਝਗੜਾ ਹੈ, ਬਸ ਇਹ ਉਹਨਾਂ ਦੇ ਨਾਲ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਸੀਗਾ ਮੇਰਾ ਸਹੁਰੇ ਪਰਿਵਾਰ ਨਾਲ, ਇਹ police ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ, ਕਿਉਂਕਿ ਆਪਾਂ ਸੀਪੀ ਸਾਹਿਬ ਦੇ ਹੀ ਗਏ ਹਾਂ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਾਲੇ ਤੱਕ।
ਤੇ ਆਇਆ ਹੁਣ ਵੀ ਕੋਈ police ਨਹੀਂ ਆਈ, ਕੋਈ ਕਿਸੇ ਨੇ ਗੱਲ ਨਹੀਂ ਬਾਣੀ। ਆਪਾਂ ਦਰਖਾਸਤ ਉੱਥੇ ਦੇ ਕੇ ਆਏ ਆ, ਹਾਲੇ ਤੱਕ ਕੋਈ ਕਿਸੇ ਦੀ ਕਾਲ ਨਹੀਂ, ਕੋਈ ਫੋਨ ਨਹੀਂ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗਾ। ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ ਵੀ ਕਿਉਂ ਹੋਇਆ, ਕਿਹੜੀ ਗੱਲੋਂ ਹੋਇਆ, ਕਿੱਦਾਂ ਹੋਇਆ।
ਤੁਹਾਨੂੰ ਕੀ ਲੱਗਦਾ ਤੁਹਾਡੇ ਤੇ ਕੋਈ ਖਤਰਾ ਖੁਤਰਾ ਹੈ?
ਖਤਰਾ ਬਹੁਤ ਹੈ ਜੀ ਸਾਨੂੰ, ਮਤਲਬ ਕਿ ਸਾਨੂੰ ਧਮਕੀਆਂ ਸ਼ਰੇਆਮ ਦੇ ਕੇ ਗਏ ਆ ਇੱਥੇ ਆ। ਉਹਨਾਂ ਦੀ ਮਾਂ ਵੀ ਕਹੇ ਗਈ ਆ, ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡੇ, ਉਹਨਾਂ ਦੇ ਮੁੰਡਿਆਂ ਨੇ ਵੀ ਕਹੀ ਇੰਨੀ ਗੱਲ, ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ, ਕੋਈ ਗੱਲ ਨਹੀਂ, ਇਹ ਤਾਂ ਹੁਣ ਜਾਂ ਅਸੀਂ ਬਚਾਂਗੇ ਜਾਂ ਤੁਸੀਂ ਬਚੋਗੇ।
ਕੀ ਮੰਗ ਤੁਹਾਡੀ?
ਮੰਗ ਸਾਡੀ ਇਹੋ ਜੀ, ਸਾਡੀ ਸੁਣਵਾਈ ਹੋਵੇ, ਇਹਨਾਂ ਬੰਦਿਆਂ ਤੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਟਾਂ ਲਾਈਆਂ, ਸਾਡੇ ਘਰ ਆਣ ਕੇ ਗਲ ਪਏ ਆ। ਆਪ ਤੁਸੀਂ ਵੇਖ ਹੀ ਲਿਆ ਸਾਡੇ ਵੱਟੇ ਕਿਸ ਤਰ੍ਹਾਂ ਖਿਲਰੇ ਆ ਜੀ, ਘਰ ਵਿੱਚ ਵੀ ਖਿਲਰੇ ਆ ਤੇ ਬਾਹਰ ਵੀ ਖਿਲਰੇ ਆ। ਤੇ ਇਹ ਚੱਕਰ ਜੇ ਬਾਕੀ ਅਸੀਂ ਚਾਹੁੰਦੇ police ਕੋਲ ਇਹੋ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ ਜੀ। ਮੈਨੂੰ ਖਤਰਾ ਹੈ, ਮੇਰੇ ਪਰਿਵਾਰ ਨੂੰ ਖਤਰਾ ਸਾਰੇ ਨੂੰ।
ਕੀ ਨਾਮ ਤੁਹਾਡਾ?
ਪੂਜਾ ਰਾਣੀ।
ਕਿਹੜੇ ਪਿੰਡ ਦੇ, ਕਿੱਥੇ ਦੇ?
ਮੈਂ ਪਿੰਡ ਕਾਲੇ ਮੱਖੀ ਮਹੱਲਾ, ਭਾਈ ਜੱਤਾ ਸਿੰਘ ਨਗਰ।
ਅੱਜ ਕੀ ਹੋਇਆ ਯਾਰ ਘਰ ਇੱਟਾਂ ਤੁਹਾਡੇ ਘਰ?
ਅੱਜ ਇੱਥੇ ਦੋਵੇਂ ਭਰਾ ਜਾ ਰਹੇ ਸੀ ਬਾਜ਼ਾਰ ਤੇ ਉੱਥੇ ਸ਼ਾਲੀ ਮੁੰਡਾ ਜਿਹੜਾ, ਉਹਦੀ ਦੁਕਾਨ ਹੈ ਮਕੈਨਿਕ ਦੀ, ਉਹ ਦੇਖਦਾ ਪਿਆ ਸੀ ਇਹਨਾਂ ਵੱਲ ਤੇ ਉਹਨੇ ਬਾਅਦ 'ਚ ਗਾਲ ਕੱਢਤੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ, ਇਹਨਾਂ ਦੇ ਮਾਰਨ ਲੱਗਾ। ਉੱਥੇ ਲਾਗੇ ਦੁਕਾਨ ਵਾਲੇ ਸੀ, ਉਹਨਾਂ ਨੇ ਥੋੜ੍ਹਾ ਬਚਾਅ ਬਚੂ ਕਰਤਾ ਇਹਨਾਂ ਦਾ। ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ, ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਆ, ਇੱਟਾਂ ਰੋੜੇ ਚਲਾ ਕੇ ਗਏ ਆ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਸਾਡੇ ਪਾਪਾ ਨੂੰ ਕਹਿੰਦੇ ਬਾਹਰ, ਉਹਨਾਂ ਨਾਲ ਗੱਲ ਕਰਦੇ ਪਏ ਸੀ। ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ, ਦੋ ਮੇਰੇ ਆ ਤੇ ਦੋ ਤੁਹਾਡੇ ਆ, ਤੇ ਵੇਖ ਲੈਨੇ ਫਿਰ ਆ ਜਾਓ ਬਾਹਰ ਕੀ ਬਣਦਾ ਵਾ। ਤੇ ਬਾਅਦ ਵਿੱਚ ਇੱਟਾਂ ਰੋੜੇ ਚਲਾ ਚਲੂ ਕੇ ਗਏ ਆ, ਸਾਡੇ ਘਰ ਵੀ ਆ ਗਏ ਆ, ਗੱਡੀ ਤੱਕ ਮਾਰਨ ਪਏ ਸਾਨੂੰ। ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜ਼ਿਆਦਾ ਹਮਲਾ ਕੀਤਾ, ਸਾਡੀ ਹਵੇਲੀ 'ਚ ਹੀ ਪਈਆਂ ਇੱਟਾਂ ਉਹੀ ਸਾਡੇ ਤੇ ਘਰ ਦੇ ਉੱਪਰ ਚਲਾਈਆਂ ਇਹਨਾਂ ਨੇ।
ਇਹ ਜ਼ਖਮੀ ਹੋਏ ਇੱਟਾਂ ਨਾਲ ਜ਼ਖਮੀ, ਸੱਟਾਂ ਸੁੱਟਾਂ ਲੱਗੀ?
ਹਾਂਜੀ, ਜ਼ਖਮੀ ਹੋਏ ਆ। ਸਾਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ, ਇੱਕ ਗਿੱਟੇ ਦੇ ਉੱਪਰ, ਤੇ ਗੁਰਪ੍ਰੀਤ ਸਿੰਘ ਪਿੰਕਾ ਵਾ ਮੇਰਾ ਦੇਰ, ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ। ਤੇ ਮੇਰੀਆਂ ਨਨਾਨਾ ਦੋ, ਇੱਕ ਦੇ ਲੱਕ ਦੇ ਵਿੱਚ ਲਾਈ ਆ, ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਅੰਗੂਠਾ ਠੁੱਕ ਗਿਆ ਉਹਦਾ। ਤੇ ਇੱਕ ਮੇਰਾ ਦੇਰ ਆ ਕਾਲੂ ਮੰਤਰੀ, ਕਹਿੰਦੇ ਉਹਨੂੰ ਉਹਦੇ ਸਿਰ ਦੇ ਵਿੱਚ ਸੱਟ ਲਾਈ, ਇਹਨਾਂ ਰੋੜਾ ਮਾਰਿਆ ਵਿਸ਼ਾਲ ਸਿੰਘ ਕਰਨ ਨੇ, ਸੁਖਚੈਨ ਸਿੰਘ ਕਰਨ ਨੇ, ਵਿਸ਼ਾਲ ਸਿੰਘ ਸ਼ਾਲੀ ਨੇ, ਤੇ ਬਸ ਇਹੀ ਆ।
ਤੇ ਹੁਣ ਕੀ ਹੈ, ਬਲਕਿ police ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਆ।
police ਆਈ?
ਹਾਂਜੀ, police ਨਹੀਂ ਆਈ ਬਾਅਦ ਵਿੱਚ।
ਕਿੰਨੇ ਵਜੇ ਦੀ ਘਟਨਾ ਹੈ ਜਿਹੜੀ police ਹਾਲੇ ਤੱਕ ਨਹੀਂ ਆ ਰਹੀ?
ਇਹ 4 ਵਜੇ ਦੀ ਹੋਈ ਆ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਜਿਹੜਾ ਤੱਕ police ਨਹੀਂ ਪਹੁੰਚ ਰਹੀ
ਹੁਣ ਤੇ 8:30 9 ਦਾ ਟਾਈਮ ਹੋਣਾ ਵਾ।
ਤੇ police ਨਹੀਂ ਆ ਰਹੀ?
police ਨਹੀਂ ਆ ਰਹੀ। ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ।
ਹੁਣ ਕੀ ਮੰਗ ਕਰ
ਮੈਂ ਸਾਹਿਬ ਸਿੰਘ ਦੇ ਨਾਲ ਕੋਰਟ ਮੈਰਿਜ ਕਰਵਾਈ ਆ, ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਇਹ ਮੁੰਡੇ ਜਿਹੜੇ ਆ, ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ। ਅੱਗੇ ਵੀ ਹੈਗੀ ਸੀ ਲੜਾਈ ਦੇ ਵਿੱਚ, ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ। ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ, ਇਹ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ, ਮਤਲਬ ਫੋਨ ਦੇ ਉੱਪਰ ਹੀ, ਅੱਗੇ ਨਹੀਂ ਆਵਾਂਗੇ ਤੇ ਫੋਨ ਦੇ ਉੱਪਰ ਹੀ ਗੱਲਬਾਤ ਕਰਾਂਗੇ, ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ। ਪਰ police ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ, ਪਹਿਲੇ ਵੀ ਨਹੀਂ ਕੀਤੀ, ਹੁਣ ਵੀ ਨਹੀਂ ਹੋਈ। ਦਾ ਖਤਰਾ ਹੈ, ਦੋ ਵਾਰੀ ਹਮਲਾ ਹੋ ਚੁੱਕਾ ਹੈ, ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ। ਗਾਂਹ ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਸਾਡੇ ਛੋਟੇ ਛੋਟੇ ਬੱਚੇ ਆ, ਟਰੂਲ ਟਰੈਵਲਿੰਗ ਦਾ ਕੰਮ ਕਰਦੇ ਏ, ਹਨੇਰੇ ਸਵੇਰੇ ਆਉਂਦੇ ਆ, ਅਸੀਂ ਇਕੱਲੇ ਹੁੰਦੇ ਘਰ ਤੇ ਪਤਾ ਨਹੀਂ ਇਹ ਕੀ ਕਰ ਸਕਦੇ ਕੀ ਨਹੀਂ। ਸਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ, ਅਸੀਂ ਕੋਰਟ ਵਿੱਚ ਵੀ ਲਾਇਆ ਸੀ ਕੇਸ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ। ਕਰਦੀ ਪਈ ਤੇ।
ਇਹ ਇਹਨਾਂ ਦੇ ਕਾਲੇ ਘੁਣਪੁਰ ਵਿੱਚ ਝਗੜਾ ਆ ਦੋ ਪਾਰਟੀਆਂ ਦਾ ਤੇ ਕੋਈ ਹੈ ਰਿਲੇਟਿਵ ਹੀ ਵੈਸੇ, ਸਹੁਰਾ ਪਰਿਵਾਰ ਨਾਲ ਲੜਾਈ ਹੋਈ, ਜੋ ਐਜ਼ ਪਰ ਦਰਖਾਸਤ ਆਈ ਉਸ ਹਿਸਾਬ ਨਾਲ ਵਾਚ ਕੇ ਤੇ ਕਾਰਵਾਈ ਕੀਤੀ ਜਾਊ। ਨਹੀਂ, ਇਹ ਦਰਖਾਸਤ ਮਿਲੀ ਹੈ, ਜੇ ਆਪਾਂ ਲਾਈਨ ਕਰ ਰਹੇ ਹਾਂ ਡਿਊਟੀ ਅਫਸਰ।
ਹੋ ਗਈ ਹੈ।
ਇਹ ਕਹਿੰਦੇ ਕਿ ਇਹਨਾਂ ਦਾ ਪਹਿਲੇ ਵੀ ਕਿਤੇ ਝਗੜਾ ਹੈਗਾ, ਉਹਦੇ ਤੇ ਵੀ ਹੈਗਾ ਕਿ ਕਹਿੰਦੇ।
ਪਹਿਲਾਂ ਲਵ ਮੈਰਿਜ ਹੈ ਇਹਨਾਂ ਦੀ ਤੇ ਥੋੜ੍ਹਾ ਪਰਿਵਾਰਕ ਡਿਸਪਿਊਟ ਹੈਗਾ ਉਸ ਤਰ੍ਹਾਂ।
ਹੁਣ ਕੀ ਕਾਰਵਾਈ ਕੀਤੀ ਜਾਏ?
ਉਹ 'ਚ ਵੀ ਹੈਗੀ।
ਪਰਿਵਾਰਾਂ ਨੂੰ ਬੁਲਾ ਰਹੇ ਦੋਵਾਂ ਨੂੰ?
ਹਾਂ, ਪਰਿਵਾਰ ਦੋਵਾਂ ਨੂੰ ਬੁਲਾ ਕੇ ਗੱਲ ਕੀਤੀ ਜਾਊ।